ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭੁੱਚੋ ਮੰਡੀ, ਤਹਿਸੀਲ ਇਹਨਾਂ ਨੂੰ ਹੈਗਾ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਤੇ ਬਠਿੰਡਾ ਵੀ ਇਹਨਾਂ ਦੇ ਜਮਾ ਕੋਲ ਹੀ ਆ ਭੁੱਚੋ ਮੰਡੀ ਦੇ। ਤੇ ਬਾਈਆਂ ਦੀ ਘਰ ਦੀ ਝੋਟੀ ਆਪਾਂ ਲੈ ਕੇ ਆਏ ਆ, ਸੂਈ ਸਵਾਈ ਆ, ਰਾਤ ਸੂਈ ਆ, ਜੇ ਰੋਕੇ ਆ, ਤੇ ਧਾਰਾਂ ਧੁਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ। ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਆਜੋ ਬਾਈ। ਹੋਰ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਉੱਚੀ ਬੋਲ ਮਾੜਾ ਵੀਰੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਤੇ ਵੀਰੇ ਝੋਟੀ ਆਪਣੀ ਪਹਿਲਾ ਨੰਬਰ ਬੋਲ ਦੇ ਤੇਰਾ ਕਿੰਨਾ?
ਚੁਰਾਸੀ ਦੋ ਅਠੱਤਰ ਇਕੱਤੀ ਛੇ ਬੱਤੀ।
ਦੁਬਾਰਾ ਫੇਰ ਬੋਲ ਦੇ।
ਚੁਰਾਸੀ ਦੋ ਅਠੱਤਰ ਇਕੱਤੀ ਛੇ ਬੱਤੀ।
ਇਕੱਤੀ ਛੇ ਸੌ ਬੱਤੀ। ਤੇ ਵੀਰੇ ਜਿਹੜੀ ਇਹ ਆਪਾਂ ਝੋਟੀ ਦੇਖੀ ਜਾਂਦੇ ਸਕਰੀਨ ਤੇ, ਕੀ ਡਿਟੇਲ ਆ ਬਾਈ ਇਹਦੀ?
ਜਿਹੜਾ ਦੋ ਸੂਏ ਆਪਾਂ ਇਹਦਾ ਘਰੀ ਪਾਲੀ ਵੀ ਹੈ, ਦੋ ਸੂਏ ਦੁੱਧ ਪੀਤਾ ਹੈ, ਗਿਆਰਾਂ ਬਾਰਾਂ ਕਿਲੋ ਦੁੱਧ ਦਿੰਦੀ ਸੀਗੀ।
ਹੂੰ ਗਿਆਰਾਂ ਕਿਲੋ ਦੁੱਧ ਇਹਨੇ ਦਿੱਤਾ ਵਾ, ਠੀਕ ਆ।
ਤੇ ਉਹਦਾ ਹਾਂ ਤੇ ਰਾ ਰਾਤ ਸੂਈ ਹੈ ਇਹ, ਦਸ ਸਾਢੇ ਗਿਆਰਾਂ ਤੱਕ ਹੋਈ।
ਤੇ ਹੁਣ ਰਾਤ ਸੂਈ ਆ ਇਹ? ਠੀਕ ਆ। ਤੇ ਮਗਰ ਕੱਟਾ ਦਿੱਤਾ ਨੇ, ਤੇ ਯਾਨੀ ਗਿਆਰਾਂ ਤੋਂ ਬਾਰਾਂ ਕਿਲੋ ਦੁੱਧ ਤੁਹਾਡਾ ਘਰੇ ਚੋਇਆ ਵਾ, ਦੋ ਸੂਏ ਚੋਇਆ, ਲੰਮਾ ਸਮਾਂ ਦੁੱਧ ਦਿੰਦੀ ਆ ਜਮਾ, ਕੋਈ ਸੀਲ ਪੂਰੀ ਆ, ਬੱਚਾ ਛੱਡ ਜਾਂ ਨਾ ਛੱਡ ਹੈ।
ਕੱਟਾ। ਪੂਰਾ। ਧਾਰ ਤੇ ਵੀ ਮਿਲਦੀ ਰਹੀ ਹੈ।
ਠੀਕ ਆ ਜੀ। ਘਰ ਤੇ ਆਪਾਂ ਇੱਕ ਹੀ ਰੱਖਣੀ ਆ ਹੁਣ, ਤਾਂ ਕਰਕੇ ਸੇਲ ਕਰਦੇ ਹੋ?
ਪਿਛਲੀ ਵਾਰ ਕੱਟਾ ਮਰ ਗਿਆ ਸੀ ਇਹਦਾ। ਹਾਂ, ਇੱਕ ਹੀ।
ਇੱਕੋ ਹੀ ਰੱਖਣੀ ਆ। ਤੇ ਝੋਟੀ ਬਣੀ ਤਣੀ ਵੀ ਬਹੁਤ ਆ ਹਨਾ, ਸਾਮੀ ਪਲੀ ਵੀ ਪੂਰੀ ਆ। ਤੇ ਆਹ ਦੇਖੋ ਜੀ, ਮੈਂ ਤੁਹਾਨੂੰ ਥਣ ਲੇਵਾ ਨੇੜੇ ਤੋਂ ਚੈੱਕ ਕਰਾ ਰਿਹਾ ਇਹਦਾ। ਆਹ ਦੇਖੋ, ਤੇ ਬਾਈਆਂ ਦੀ ਘਰੇਲੂ ਝੋਟੀ ਹੈਗੀ, ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਤੇ ਸਾਮੀ ਪਲੀ ਵੀ ਪੂਰੀ ਆ, ਮਿਲਕ ਵੇਨ ਦੇਖੋ ਪੂਰੀ ਚੰਗੀ ਆ। ਤੇ ਥਣ ਲੇਵਾ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਰਿਹਾ ਇਹਦਾ। ਕਰੋ ਚੈੱਕ, ਮਾੜੀ ਤੋੜ ਕੇ ਦਿਖਾ ਦਿਓ ਜੀ। ਆਹ ਦੇਖੋ, ਤੋਰਾ ਤਾਰਾ ਤੁਹਾਨੂੰ ਕਰਾਉਣੇ ਆ ਚੈੱਕ। ਤੇ ਬਾਕੀ ਨਾ ਬਾਈਆਂ ਨੇ ਬੌਲਾ ਇਹਦਾ ਜਮਾਂ ਹੀ ਕੱਢਤਾ, ਮੈਂ ਆ ਕੇ ਦੇਖਿਆ ਹੈਗਾ, ਆਫ ਕੈਮਰਾ ਬਾਈਆਂ ਨੇ ਦਿਖਾਇਆ ਆਪਾਂ ਨੂੰ। ਠੀਕ ਆ ਜੀ। ਦੁੱਧ ਇਹਦਾ ਕੱਢਿਆ ਵਾ, ਮਾੜਾ ਮੋਟਾ ਹੀ ਛੱਡਿਆ ਇਹਨਾਂ ਨੇ। ਇੱਧਰ ਨੂੰ ਮਾੜਾ ਜਿਹਾ ਲੈ ਜੀ ਵੀਰੇ, ਕਿਉਂਕਿ ਕਿਸੇ ਨੇ ਆਨਲਾਈਨ ਮੰਗਾਉਣੀ ਹੁੰਦੀ ਆ, ਸਮਾਰ ਕੇ ਚੈੱਕ ਕਰਾ ਦਈਏ। ਤੇ ਧਾਰਾਂ ਤੁਹਾਨੂੰ ਮਾਰ ਕੇ ਦਿਖਾਵਾਂਗੇ। ਤੇ ਬਾਈ ਕਹਿੰਦੇ ਡਿਮਾਂਡ ਇਹਦੀ ਫੋਨ ਤੇ ਹੋਊਗੀ ਹਨਾ ਵੀਰੇ? ਹੋਊ ਜਮਾ ਜਾਇਜ਼, ਬਸ ਲੈਣ ਦੇਣੀ ਮੰਗਣਗੇ, ਕਰ ਲਿਓ ਫੋਨ ਤੇ।
ਜਮਾ ਜਾਏ।
ਘਰ ਦੀ ਝੋਟੀ ਹੈ ਜਿਵੇਂ ਤੁਸੀਂ ਕਹਿੰਦੇ ਹੁੰਦੇ ਆ, ਮੋੜ ਲਿਓ ਜੀ ਵੀ ਘਰੇਲੂ ਝੋਟੀ ਦੀ ਵੀਡੀਓ ਕਵਰ ਕਰਕੇ ਦਿਓ। ਆਹ ਲਓ ਜੀ, ਤੁਹਾਡੀ ਡਿਮਾਂਡ ਅੱਜ ਪੂਰੀ ਹੈਗੀ। ਤੇ ਬਾਈਆਂ ਨਾਲ ਜ਼ਰੂਰ ਸੰਪਰਕ ਕਰਿਓ, ਨੰਬਰ ਬਾਈ ਨੇ ਬੋਲਤਾ, ਸਕਰੀਨ ਤੇ ਵੀ ਲਾਵਾਂਗੇ ਨੰਬਰ। ਤੇ ਪਿੰਡ ਭੁੱਚੋ ਮੰਡੀ। ਧਾਰਾਂ ਮਾਰੋ ਜੀ, ਬੱਚਾ ਛੱਡ ਕੇ ਥੱਲੇ ਧਾਰਾਂ ਮਾਰੋ। ਆਹ ਦੇਖੋ, ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਤੇ ਝੋਟੀ ਬੱਚਾ ਬੁੱਚਾ ਪੂਰਾ ਚੱਟਦੀ ਆ। ਬਾਕੀ ਦਾ ਜੇ ਕਿਸੇ ਵਪਾਰੀ ਦੇ ਘਰੇ ਹੁੰਦੀ ਜਾਂ ਕਿਸੇ ਦੇ ਹੋਰ ਹੁੰਦੀ, ਅਗਲੇ ਨੇ ਕਹਿਣਾ ਦੂਜਾ ਸੂਆ, ਰੀਜਨਲ ਤੀਜਾ ਸੂਆ। ਠੀਕ ਹੈ ਜੀ। ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਕੱਟਾ ਆਪਾਂ ਬੰਨ ਰਹੇ ਹਾਂ। ਤੇ ਬਾਕੀ ਦਾ ਰਾਤ ਹੀ ਸੂਈ ਆ, ਕੋਈ ਨਾੜੂਆ ਜਮਾ ਨਾਲ ਆ। ਦੇਖੋ ਜੀ, ਕੱਚਾ ਸੁੰਡਾ ਜਮਾ। ਤੇ ਮਾਰੋ ਧਾਰਾਂ ਜੀ।
ਆਹ ਦੇਖੋ, ਧਾਰਾਂ ਗੰਨੇ ਵਰਗੀਆਂ, ਸਮਾਰ ਕੇ ਕਰਾ ਦੇ ਚੈੱਕ ਦੂਜਿਆਂ ਚ ਵੀ। ਆਹ ਦੇਖੋ, ਧਾਰ ਗੰਨੇ ਵਰਗੀ ਪੋਲੀ ਆ, ਚੀਚੀ ਵਰਗੀ ਆਉਂਦੀ ਆ ਮੋਟੀ। ਤੇ ਦੂਜਿਆਂ ਚ ਵੀ ਮਾਰਦੇ ਹੋਰ, ਪਸਮਾਈ ਨਹੀਂ ਆਪਾਂ ਇੰਨੀ ਕੋਈ। ਤੇ ਬਾਕੀ ਦਾ ਦੁੱਧ ਨਹੀਂ ਇਹ ਥੱਲੇ ਇਹਨਾਂ ਦਾ ਜਮਾ ਹੀ ਛੱਡਿਆ ਵਾ, ਠੀਕ ਆ ਜੀ। ਆਹ ਦੇਖੋ, ਦੁਬਾਰਾ ਫੇਰ ਮਾਰ ਦਿਓ ਉਰਲਿਆਂ ਚੋਂ। ਆਹ ਦੇਖੋ, ਆਹ ਦੇਖੋ ਜੀ, ਦੂਜਿਆਂ ਚੋਂ ਵੀ ਮਾਰ ਦਿਓ। ਬਸ ਜੀ ਬਸ, ਆ ਜੀ ਵੀਰੇ ਇੱਥੇ ਮੱਝ ਕੋਲ ਫੇਰ। ਆ ਕਰੋ ਚੈੱਕ। ਤੇ ਵੀਰੇ ਡਿਮਾਂਡ ਇਹਦੀ ਫੋਨ ਤੇ ਹੋਊ ਹਨਾ?
ਹਾਂਜੀ, ਜਮਾ ਜਾਇਜ਼।
ਹੋਊ ਜਮਾ ਜਾਇਜ਼। ਭੁੱਚੋ ਮੰਡੀ ਸ਼ਹਿਰ ਆ ਹਨਾ ਇਹ, ਜਿਹੜਾ ਬ- ਰਾਮਪੁਰੇ ਤੋਂ ਜਾਂਦਾ ਬਠਿੰਡੇ ਨੂੰ ਰੋਡ, ਉਹ ਕੈਂਚੀਆਂ ਤੋਂ ਮੁੜ ਕੇ ਇੱਧਰ ਆ ਜਾਂਦਾ ਨਾ।
ਸ਼ਹਿਰ ਆਪਣੇ ਭੁੱਚ ਪੁਲ ਕੋਲੋਂ ਬਾਜ਼ਾਰ ਨੂੰ ਆ ਜਾਓ।
ਕੈਂਚੀਆਂ ਤੋਂ ਕਿੰਨੇ ਕਿਲੋਮੀਟਰ? ਦੋ ਕੁ ਕਿਲੋਮੀਟਰ, ਡੇਢ ਹੋਊਗਾ ਕਿਲੋਮੀਟਰ।
ਕਿਲੋਮੀਟਰ ਨੇੜੇ ਕਾਹਨ ਸਿੰਘ ਵਾਲਾ ਰੇਲਵੇ ਫਾਟਕ ਆਪਣੇ ਘਰ ਕੋਲੇ।
ਓਕੇ ਜੀ ਵੀਰੇ, ਇੱਥੇ ਜਿਹੜੇ ਆਉਣਾ ਤਾਂ ਐਡਰੈਸ ਹੈਗਾ। ਤੇ ਬਾਕੀ ਦਾ ਨਾਮ, ਤੇਰਾ ਨਾਮ ਬੋਲ ਦੀ ਮਾੜਾ ਜਿਹਾ।
ਤੋਤੀ ਭੁੱਚੋ।
ਠੀਕ ਆ ਵੀਰੇ, ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।